ਆਹ ਵੀ ਬਹੁਤ ਸੋਹਣਾ ਬਣਾਇਆ ਇਹਨਾਂ ਨੇ ਬਈ, ਬੜੇ ਪਿੰਡ ਵਾਲਿਆਂ ਨੇ। ਦੇਖੋ ਹੈਂ, ਇਹ ਵੀ ਆਖਰੀ ਏਅਰਪੋਰਟ ਆ। ਇੱਥੇ ਸ਼ਾਇਦ ਸਫਾਈ ਵੀ ਕਰਦੇ ਹੋਣਗੇ ਜਿੱਦਣ ਕੋਈ ਆਉਂਦਾ ਹੋਊ। ਤੇ ਮੈਂ ਕਿਹਾ ਚੱਲ ਇੱਥੋਂ ਵੀ ਗੇੜਾ ਕੱਢ ਜਾਵਾਂ, ਇਹ ਚੀਜ਼ਾਂ ਵੀ ਚੇਤੇ ਰੱਖਦਾ ਬੰਦਾ ਹੈ। ਵਧੀਆ ਆ, ਬਹੁਤ ਅੱਛਾ, ਹੈ ਨਾ? ਆਹ ਲਓ, ਕਿੰਨਾ ਵਧੀਆ ਬਣਾਇਆ। ਚਲੋ, ਬਹਿ ਹੋ ਜਾਂਦਾ 10 ਮਿੰਟ ਇੱਥੇ। ਤੇ ਦਾਨ ਪਾਤਰਾਂ ਨੇ ਤਾਂ ਵਧੀਆ ਕੀਤਾ, ਪਰ ਵਿੱਚੋਂ ਮਾਇਆ ਕਿੱਥੇ ਗਈ, ਇਹ ਰੱਬ ਹੀ ਜਾਣੇ। ਚਲੋ ਠੀਕ ਆ, ਹੁਣ ਮੈਂ ਗਾਂਹ ਲੰਘਾਂ, ਹੋਰ ਨਾ ਮੈਨੂੰ ਫੜ ਲੈਣ ਵੀ ਇਹ ਇੱਥੇ ਕੀ ਕਰਦਾ ਫਿਰਦਾ ਸਾਡੇ ਸਿਵਿਆਂ 'ਚ।